ਗਾਇਜ਼, ਮੈਂ ਨਾ ਆ ਸਿਸਟਰ ਹੀ ਆ ਮੇਰੀ, ਮੰਨ ਲਓ ਬੇਟੀ ਵੀ ਆ, ਹਰ ਇੱਕ ਤਰ੍ਹਾਂ ਇਹਨਾਂ ਰਿਸ਼ਤਾ ਮੇਰਾ ਬੜਾ ਗੂੜਾ ਪੈ ਗਿਆ ਵਾ। ਤੇ ਮੇਰੀ ਵੇ ਇਹ ਬੁਟੀਕ ਸਿੱਖਦੀ ਆ ਤੇ ਮੈਂ ਨਾ ਇਹਦੀ ਵੇਟ ਕਰਨ ਡਈ ਸੀ ਕਿ ਕਦੋਂ ਇਹ ਆਵੇ ਤੇ ਕਦੋਂ ਇਹ ਨਾ ਇਹਨਾਂ 'ਚ ਹਵਾ ਭਰੇ। ਮੈਂ ਨਾ
ਹਵਾ ਭਰੇ ਐਂਡ ਪੰਪ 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 ਕਰੇ।
ਇਹਨੇ ਕੀ ਤੋੜ ਦਿੱਤਾ? ਕੀ ਫਾੜਿਆ ਕੀ ਤੂੰ? ਐਚ ਐਚ ਪੰਪ ਵੀ ਤੋੜ ਦਿੱਤਾ ਗਾਇਜ਼ ਇਹਨੇ।
ਪੰਪ ਆ ਟੁੱਟ ਗਿਆ ਸੀ।
ਇਹਨੂੰ ਮੈਂ ਬੁਲਾਇਆ ਸੀ, ਮੈਂ ਕਿਹਾ ਚੱਲ ਹੈਲਪ ਕਰਾਊਗੀ ਤੇ ਕੰਮ ਦਾ ਤਾਂ ਇਹਨੇ ਬਰਥਡੇ ਇੱਕ ਚੀਜ਼ ਵੀ ਫਾੜੀ ਹੈ ਤੂੰ।
ਕੰਮ ਹੀ ਵਧਾਤਾ ਏ। ਆ ਵੇਖੋ, ਆਰ ਫਟ ਗਿਆ।
ਆਰ ਵੱਲ ਧਿਆਨ ਨਹੀਂ ਦੇਣਾ ਤੁਸੀਂ ਗਾਇਜ਼। ਤੇ ਹੈਪੀ ਬਰਥਡੇ ਤੇ ਹੈਪੀ ਬਰਥਡੇ ਹੁੰਦਾ ਨਾ, ਤੇ ਉਹ ਸਾਡੇ ਕੋਲ ਥੋੜਾ ਜਿਹਾ ਹਵਾ ਜ਼ਿਆਦੀ ਹੈ, ਕੁੜੀ ਨੇ ਭਰ ਦਿੱਤੀ ਆ ਤੇ ਫਾੜ ਦਿੱਤਾ।
ਪੰਪ ਦੀ ਖੁਸ਼ੀ ਚ, ਪੰਪ ਮਾਰਨ ਦੀ ਖੁਸ਼ੀ ਚ ਥੋੜਾ ਜ਼ਿਆਦਾ ਫਟ ਗਿਆ।
ਤੇ ਗਾਇਜ਼, ਆਪਾਂ ਨਾ ਸਹਿਜ ਨੇ ਆਣਾ ਦੋ ਵਜੇ ਤੇ ਸਹਿਜ ਲਈ ਕਮਰਾ ਆਪਾਂ ਡੈਕੋਰੇਟ ਕਰਨਾ।
ਉਹਦੇ ਲਈ ਸਰਪ੍ਰਾਈਜ਼ ਰੈਡੀ ਕਰਨੇ।
ਬਹੁਤ ਖੁਸ਼ ਹੁੰਦੇ, ਤੁਹਾਨੂੰ ਪਤਾ ਬੱਚੇ ਇਹੋ ਜਿਹੀਆਂ ਚੀਜ਼ਾਂ ਦੇਖ ਕੇ। ਹੁਣ ਸਾਡਾ ਬਚਪਨਾ ਲੰਘ ਗਿਆ ਵਾ ਤੇ ਇਹਨਾਂ ਦੇ ਬਚਪਨ ਵਿੱਚ ਵੀ
ਸਾਡੇ ਵਾਰੀ ਤਾਂ ਟੌਫੀਆਂ ਵੰਡ ਕੇ ਸਾਰ ਦਿੰਦੇ ਸੀ, ਪਰ ਇਹ ਬੱਚੇ ਟੌਫੀਆਂ ਵਾਲੇ ਨਹੀਂ ਹੈ।
ਚਾਕਲੇਟ, ਡੇਅਰੀ ਮਿਲਕ ਲੈ ਕੇ ਗਿਆ।
ਆਹ
ਤੇ ਗਾਇਜ਼, ਚਲੋ ਸਾਡਾ ਬਚਪਨਾ ਜਿੱਦਾਂ ਵੀ ਲੰਘ ਗਿਆ ਹਨਾ, ਤੇ ਆਪਾਂ ਚਾਹੁੰਦੇ ਆ ਵੀ ਇਹਨਾਂ ਦਾ ਜਿਹੜਾ ਬਚਪਨ ਵਿੱਚ ਵੀ ਆਪਾਂ ਨਾ ਸਕੂਨ ਆ, ਮਜ਼ਾ ਆਉਂਦਾ ਇਹਨਾਂ ਨਾਲ।
ਮੰਮੀ ਨੇ ਟੌਫੀਆਂ ਲੈ ਦੇਣੀਆਂ, ਇੰਨੇ 'ਚ ਹੀ ਖੁਸ਼ ਹੋ ਜਾਈਦਾ ਹੈ।
ਹਾਂ, ਔਰੇਂਜ ਵਾਲੀਆਂ, ਸੰਤਰੇ ਵਾਲੀਆਂ ਟੌਫੀਆਂ ਜਾਂ ਹੁੰਦਾ ਹੀ ਆ ਆ ਉਹ ਅੰਬ ਵਾਲੀਆਂ ਵਿੱਚ ਲੂਣ ਮਿਰਚ ਜੀ ਹੁੰਦੀ ਹੈ ਗਾਇਜ਼, ਉਹ ਕੱਚੀ ਅੰਬੀ ਵਾਲੀਆਂ ਟੌਫੀਆਂ, ਅਸੀਂ ਉਹਨਾਂ 'ਚ ਖੁਸ਼ ਹੋਈਦਾ ਸੀਗਾ।
ਹਾਂ, ਸੰਤਰੇ ਵਾਲੀਆਂ ਟੌਫੀਆਂ, ਕੱਚੀ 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 ਅੰਬੀਆਂ ਵਾਲੀਆਂ, ਪਤਾ ਨਹੀਂ ਕੀ ਨਾਮ ਹੁੰਦਾ ਉਹਦਾ। ਪਾਜ਼ ਪਾਜ਼।
ਹਾਂ, ਤੇ ਗਾਇਜ਼, ਆਪਾਂ ਸਾਰਾ ਡੈਕੋਰੇਟ ਕਰਕੇ ਨਾ ਤੇ ਵੀਡੀਓ ਤੁਸੀਂ ਨਾ ਸਾਰੀ ਰੂਟੀਨ ਵਾਈਜ਼ ਦੇਖੀ ਜਾਓ। ਮੈਂ ਤੁਹਾਨੂੰ ਸਾਰਾ ਸ਼ਾਮਾਂ ਤੱਕ ਦਾ ਵਲੌਗ ਪਾਉਣਾ ਵਾ। ਤੇ ਫਿਲਹਾਲ ਤੁਸੀਂ ਆਹ ਦੇਖੋ, ਮੈਂ ਹੁਣੇ ਗਾਇਜ਼ ਇਹ ਵਾਲਾ ਵਲੌਗ ਪਾਉਣ ਲੱਗੀ ਆ ਤੇ ਸਬਸਕ੍ਰਾਈਬ ਕਰ ਦਿਓ। ਗਾਇਜ਼, ਸਹਿਜ ਦੇ ਹੁੰਦਿਆਂ ਨੂੰ ਆਪਾਂ ਕਰਤਾ ਕਮਰਾ ਡੈਕੋਰੇਟ। ਦੇਖੋ,
ਥੱਕ ਹਾਰ ਕੇ ਫਾਈਨਲੀ
ਪਸੀਨਾ ਸੱਚੀ ਆ ਜਾਂਦਾ, ਹਰ ਕੰਮ 'ਚ ਮਿਹਨਤ ਕੀਤੀ ਹੈ ਨਾ। ਤੇ ਗਾਇਜ਼, ਪੱਖਾ ਬੰਦ ਕਰ ਦਿੱਤਾ ਵਾ ਆਪਾਂ।
ਛੋਟੇ ਜਿਹੇ ਬ੍ਰਦਰ ਲਈ ਪਹਿਲੀ ਵਾਰੀ ਗਿਫਟ ਰੈਡੀ ਕੀਤਾ ਹੋਇਆ ਤੇ ਬੜਾ ਮਜ਼ਾ ਆ ਰਿਹਾ।
ਇਹ ਛੋਟੇ ਵੀਰ ਦਾ।
ਆਈ ਨੋ, ਪਸੀਨਾ ਤੇ ਬਹਾਨਾ ਪਿਆ, ਲੇਕਿਨ ਉਹ ਖੁਸ਼ ਹੋ ਜਾਏਗਾ ਦੇਖ ਕੇ।
ਹਾਂ, ਤੇ ਉਹਦੇ ਵਿੱਚ ਦੇ ਲੋ ਕਰਦੇ ਨਾਲ।
ਯੇ ਗੁੱਡ ਟੈਡੀ ਬੀਅਰ ਵੇਖ ਕੇ ਉਹਨੇ ਪਹਿਲਾਂ ਹੀ ਖੁਸ਼ ਹੋ ਜਾਣਾ। Thank you ਭਾਵੇਂ ਨਾ ਹੀ ਬੋਲੇ।
ਇਹਨੂੰ ਗਾਇਜ਼ ਉਹ ਬਹੁਤ ਕੁੱਟਦਾ। ਦੇਖੋ, ਉਹਨੇ thank you ਨਹੀਂ ਇਹਦਾ ਕਰਨਾ ਵੀ ਪਸੀ ਗਰਮੀ ਚ ਲੱਗੀਆਂ ਵਾ, ਇੰਨਾ ਵੀ ਡੈਕੋਰੇਟ ਕੀਤਾ ਵਾ ਮੇਰੇ ਲਈ। ਤੇ ਉਹਨੇ ਆਉਂਦੇ ਨੇ ਇਹਦੇ ਨਾ ਮੁੱਕੀਆਂ ਤਾਂ ਪੱਕਾ ਹੀ ਆਣਾ ਇਹਦਾ ਇਹ।
ਉਹਨੇ ਆਉਂਦੇ ਨੇ ਮੁੱਕੀਆਂ ਹੀ। ਕੀ ਕਰੀਏ, ਭੈਣ ਭਰਾਵਾਂ ਦਾ ਪਿਆਰ ਹੀ ਲੜਾਈ ਤੇ ਸ਼ੁਰੂ ਹੁੰਦਾ ਹੈ।
ਤੇ ਗਾਇਜ਼, ਜੈਸਮੀਨ ਨੇ ਕੀਤਾ ਸਹਿਜ ਦਾ ਕਮਰਾ ਰੈਡੀ ਤੇ ਆ ਕੇ ਦੇਖਦੇ ਨੂੰ ਕੀ ਇਨਾਮ ਦਿੰਦਾ।
ਆ ਵੇਖ
ਨਾਮ ਪਤਾ ਹੀ ਆ ਭਰਾ ਕਿੱਦਾਂ ਭੈਣਾਂ ਨਾਲ ਕਰਦੇ ਹੁੰਦੇ ਆ।
ਕਿੱਦਾਂ ਦਿੰਦੇ ਆ, ਬਾਲ ਪੁੱਟੇਗਾ, ਹੋਰ ਕੀ ਕਰੇਗਾ?
ਅੱਜ ਪੋਨੀ ਕਰ ਆਈ ਹੈ, ਜੂੜਾ ਕਰ ਲਪੇਟ ਲਈ, ਚ ਆਉਣ ਵਾਲਾ ਹੀ ਆ ਉਹ।
ਹਾਂ, ਉਹ ਸਾਰਾ ਹੀ ਪੁੱਟ ਦਿੰਦਾ ਹੁੰਦਾ ਬਾਅਦ ਚੋਂ।
ਤੇ ਗਾਇਜ਼, ਸਹਿਜ ਦੇਖੋ ਕਿੰਨਾ ਖੁਸ਼ ਹੁੰਦਾ। ਤੇ ਕਮਰਾ ਦੱਸਿਆ।
ਉਹਦੀ ਦੀਦੀ ਨੇ ਰੂਮ ਰੈਡੀ ਕੀਤਾ ਹੈ, ਖੁਸ਼ ਕਿਉਂ ਨਹੀਂ ਹੋਏਗਾ?
ਹਾਂ, चांद सितारे सब हमने लगा ले
ਲਗਾਏ ਸਿਰਫ ਤੁਹਾਰੇ ਲਈ।
लिए
Sehaj, happy birthday day to you, birthday to you.
to you, happy birthday to you, happy birthday to you. Guys, ਤੁਸੀਂ ਵੀ ਨਾ ਸਹਿਜ ਨੂੰ ਕਮੈਂਟ 'ਚ ਵਿਸ਼ਿਜ਼, ਆਪਣੀ ਆਸ਼ੀਰਵਾਦ ਜ਼ਰੂਰ ਦੇਣਾ, ਠੀਕ ਆ? ਦੇਖਦੇ ਹਾਂ ਹੁਣ ਕਿ ਜਦੋਂ ਆਊਗਾ ਨਾ ਦੋ ਵਜੇ, ਉਹਦਾ ਵਲੋਗ ਆਪਾਂ ਬਣਾਵਾਂਗੇ ਤੇ ਦੇਖਾਂਗੇ ਉਹਦੇ ਰਿਐਕਸ਼ਨ, ਤੇ ਇਹਨੂੰ ਦੇਖਦੇ ਇਹਦੀ ਗੁੱਤ ਪੁੱਟਦਾ ਵਾ, ਇਹਦੀ ਮੁੱਕੀ ਮਾਰਦਾ ਕਿ ਕੀ।
ਮੈਂ ਪੋਨੀ ਲਪੇਟ ਲੈਣੀ।
ਚਲੋ ਗਾਇਜ਼, ਆ ਲੈਣ ਦੋ ਹੁਣ ਸਹਿਜ ਨੂੰ।
ਬਾਏ।
ਹੁਣ ਤੱਕ ਬਾਏ, ਸਬਸਕ੍ਰਾਈਬ ਕਰ ਦਿਓ ਚੈਨਲ। ਸਹਿਜ ਆ ਗਿਆ ਸਕੂਲੋਂ।
ਉਹ ਮੇਰੇ ਕੱਪੜੇ ਚੇਂਜ ਕਰ ਦੋ।
ਕਿਉਂ? ਕੋਈ ਨਹੀਂ, ਕੋਈ ਨਹੀਂ, ਸੈੱਟ ਇੱਧਰ ਰਹਿੰਦੇ। ਤੇ ਸਹਿਜੂ ਆ ਇੱਧਰ ਲੈ ਆ ਫੋਨ।
ਵੀ ਜਾਓ, ਤਿਆਰ ਹੋ ਕੇ ਆਓ।
ਚੱਲ ਆ ਜਾ
ਸਾਡੇ
ਅੱਖਾਂ ਬੰਦ
ਆ
ਨਾਲ ਜਾਣਾ।
ਕਰ,
ਜਾ ਆ ਜਾ ਆ ਜਾ ਆ ਜਾ ਆ ਜਾ
ਓਏ
ਅੱਖਾਂ ਬੰਦ ਕਰਨਾ।
ਆ ਜਾ ਆ ਜਾ ਆ ਜਾ, ਦੀਦੀ ਨੇ ਤੇਰੇ ਲਈ ਕੁਝ ਕੀਤਾ ਏ। ਅਗਰ ਤੂੰ ਨੇ ਪਖੰਡ, ਸਿੱਧਾ ਤੁਰਿਆ ਜਾ, ਪਖੰਡ ਨਾ ਕਰ।
ਧਾਗਾ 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 ਹੀ ਲਾ ਦੇ।
ਚੱਲ ਚੜ ਪੌੜੀਆਂ ਇੱਧਰ, ਚੜੀ ਜਾ, ਚੜੀ ਜਾ, ਮੈਨੂੰ ਨਾ ਸੁੱਟਦੀ ਬਸ।
ਪਲਿੰਕ।
ਉਹਨੂੰ ਦਿਖਣ ਡਿਆ ਹੋਣਾ ਮੇਰੇ ਖਿਆਲ ਨਾਲ।
ਨਹੀਂ ਦਿਖੰਦਿਆ ਇੱਥੇ ਜਾਂਦੇ, ਆ ਜਾ। ਨਹੀਂ, ਮੇਰਾ ਹੱਥ ਹੈ ਅੱਗੇ।
ਟਿਊਸ਼ਨ ਤੇ ਜਾਵਾਂ ਰਹਿਣਾ?
Happy birthday.
ਹੈਗਾ।
ਉਹ ਸਵੇਰ ਦੀ ਮਿਹਨਤ ਕੀਤੀ ਇਹੀ।
ਸੱਚ ਕਿੱਦਾਂ ਲੱਗਾ ਵਾ? ਲਾਈਟ ਜਗਾਈ ਔਰ ਥੱਲੇ ਲਾਈਟ ਜਗਾ।
ਬੜਾ ਵਧੀਆ।
ਟਿਊਸ਼ਨ ਜਾਵਾਂ ਰਹਿੰਦਾ?
ਨਹੀਂ, ਛੁੱਟੀ।
ਰਹਿਣ ਦੇ, ਜਾਣਾ ਨਹੀਂ ਆਪਾਂ। ਸੱਚ ਕੈਸਾ ਲੱਗਾ ਆਪਕੋ?
ਸੱਜੂ, ਕੈਸਾ ਲਗਾ?
ਬੜਾ ਵਧੀਆ।
ਤੈਨੂੰ ਕਿੱਦਾਂ ਲੱਗਾ?
ਵਧੀਆ ਵਧੀਆ।
ਹੋ
Happy birthday.
ਚਾ
ਮੇਰਾ ਹੱਥ ਨਸ਼ਾ ਇਹ ਸਰਪ੍ਰਾਈਜ਼ ਕੀਤਾ।
ਮੈਨੂੰ ਇਹ ਸਰਪ੍ਰਾਈਜ਼ ਅਸੀਂ ਕੀਤਾ ਸੀ, ਤੇਰਾ ਬਰਥਡੇ ਸੀ ਨਾ ਅੱਜ, ਇਸ ਲਈ।
ਤੁਸੀਂ ਕਹਿੰਦੇ ਸਾਨੂੰ ਪਤਾ ਹੀ।
ਮੈਨੂੰ ਤਾਂ ਪਤਾ ਸੀ।
ਸਰਦਾਰਾ, ਤੂੰ ਲੱਗਣਾ ਬੜਾ ਘੈਂਟ ਯਾਰ ਸਰਦਾਰਾ। ਸਰਦਾਰਾ ਨਾ ਪੜੀ
ਸਰਦਾਰਾ ਤੇਰੀ ਠੁੱਕ ਤੇ।
ਸਰਦਾਰਾ, ਨਾ ਕਰੇ ਯਾਰ, ਖਲਾਰਾ ਨਾ ਪਾ।
ਅਸੀਂ ਤੇ ਇੰਨੀ ਮਿਹਨਤ ਕੀਤੀ ਆ।
ਆ ਸਾਡੇ ਗੱਲਾਂ ਦੇ ਗ- ਗ- ਨਿਕਲ ਆਏ ਆ, ਏਡੇ ਏਡੇ ਮੋਟੀਆਂ ਹੋ ਗਈਆਂ।
ਉਹ ਚੀਜ਼ਾਂ ਪੀੜ ਹੋਣ ਲੱਗ ਗਈਆਂ ਫੁਲਾ ਫੁਲਾ ਕੇ ਪਕਾਨੇ।
ਸੱਚ ਸੋਹਣਾ ਲੱਗਾ ਯਾਰ।
ਹਾਂਜੀ।
Thank you.
ਇੰਨੀ ਮਿਹਨਤ ਕੀਤੀ, ਸੋਹਣੀ ਨਾ ਲੱਗੇ।
ਇਹ ਕੀ ਨਹੀਂ ਹੁੰਦਾ ਪਿਆ।
ਹੂੰ।